ਖਖਾ ਇਹੈ ਖੋੜ ਮਨ ਆਵਾ, ਖੋੜੈ ਛਾੜ ਨ ਦਹਿ ਦਿਸ ਧਾਵਾ।
ਖੱਖਾ ਇਹ ਖੋੜ ਮਨ ਆਵਾ, ਅੱਗੇ ਖੱਖੇ ਦਾ ਅੱਖਰ ਤੋਂ ਕਹਿੰਦਾ ਇਹ ਜਿਹੜਾ ਮਨ ਹੈ ਖੋੜ ਆ ਜਾਂਦਾ। ਖੋੜ ਹੁੰਦਾ ਘਸਿਆ ਹੋਇਆ ਰਸਤਾ। ਅੱਗੇ ਜਿਹੜੇ ਹੁੰਦੇ ਸੀ ਨਾ ਰਸਤੇ, ਉਹ ਜਦ ਚੱਲਦੇ ਸੀ ਨਾ ਕੱਚੇ ਰਾਹਾਂ ਦੇ ਵਿੱਚ, ਉਹ ਵੀ ਪਾਣੀ ਪੂਣੀ ਪੈਂਦਾ ਸੀ, ਪਾਣੀ ਦੇ ਨਾਲ ਉਹ ਮਿੱਟੀ ਖਰ ਜਾਂਦੀ ਸੀ। ਕੱਚੇ ਰਸਤੇ ਚੱਲਦੇ ਡੰਗਰਾਂ ਦੇ ਪੈਰਾਂ ਨੂੰ ਕੱਚਾ ਉਹ ਮਿੱਟੀ ਲੱਗ ਜਾਂਦੀ, ਉਹ ਰਸਤੇ ਨੀਵੇਂ ਹੋ ਜਾਂਦੇ, ਉਹਨੂੰ ਖੋੜ ਕਹਿੰਦੇ ਨੇ, ਨੀਵਾਂ ਰਸਤਾ। ਜਾਂ ਗੱਡੇ ਦੀ ਜਿਹੜੀ ਲੀਹ ਹੁੰਦੀ ਹੈ ਡੂੰਘੀ, ਉਹਨੂੰ ਵੀ ਖੋੜ ਕਹਿੰਦੇ ਨੇ। ਜਾਂ ਹਲ ਵਗਦਾ ਉਹਨੂੰ ਵੀ ਖੋੜ ਕਹਿੰਦੇ ਨੇ, ਖੂੜ ਕਹਿੰਦੇ ਨੇ ਉਧਰ ਯੂਪੀ 'ਚ। ਇਹ ਵੀ ਉੱਥੇ ਦੀ ਗੱਲ ਬੋਲਦਾ, ਯੂਪੀ ਦੀ ਭਾਸ਼ਾ ਬੋਲਦਾ। ਜੋ ਹਲ ਦੀ ਲਕੀਰ ਹੁੰਦੀ ਹੈ ਉਹਨੂੰ ਖੂੜ ਕਹਿੰਦੇ ਨੇ। ਹੁਣ ਦੂਜੀ ਲਕੀਰ ਦੇ ਨਾਲ ਲਕੀਰ ਹੈ ਜਾਂ ਬਲਦ ਖੋੜ ਲਕੀਰ ਉਹਦੇ ਵਿੱਚ ਚੱਲਦਾ ਹੈ, ਪਹਿਲੀ ਜਿਹੜੀ ਖੋੜ ਉਹਦੇ ਵਿੱਚ ਚੱਲਦਾ ਤਾਂ ਹਲ ਉੱਥੇ ਹੀ ਆਉਂਦਾ। ਜੇ ਬਲਦ ਜਾਣਕਾਰ ਹੈ ਉਹਨੂੰ ਪਤਾ ਮੈਂ ਇਹ ਖੋੜ ਚੱਲੂਗਾ ਤਾਂ ਹਲ ਠੀਕ ਰਹਿਣਾ, ਐ ਮਨ ਫਿਰ ਖੋੜ ਚੱਲਦਾ। ਖੱਖਾ ਇਹ ਖੋੜ ਮਨ, ਜਿਹੜਾ ਸਾਧਿਆ ਹੋਇਆ ਮਨ ਹੈ ਉਹ ਖੋੜ ਚੱਲਦਾ, ਫਿਰ ਸਿੱਧਾ ਠੀਕ ਚੱਲਦਾ,
ਆਵਾ
ਲਾਈਨ 'ਚ ਚੱਲਦਾ।
ਲਾਈਨ ਤੇ ਚੱਲਦਾ। ਖੱਖਾ ਇਹ ਖੋੜ ਮਨ,
ਆਵਾ ਖੋੜੈ ਛਾੜ ਨ ਦਹਿ ਦਿਸ ਧਾਵਾ।
ਆਵਾ।
ਜਿਵੇਂ ਰੇਲ ਲਾਈਨ ਤੇ ਚੱਲਦੇ, ਖੋੜੇ ਸਿਆਲ ਨਾ ਦਹਿ ਦੇ ਧਾਵਾ, ਆਪਣੀ ਲਾਈਨ ਛੱਡ ਕੇ ਇੱਧਰ ਉੱਧਰ ਨਹੀਂ ਹੁੰਦਾ।
ਸਿੱਧੇ ਸਿੱਧੇ ਰੇਖ ਚਲੋ।
ਹਾਂ ਫਿਰ ਚੱਲਦਾ ਖੰਨੇ ਤਿੱਖੀ ਵਾਲੋਂ ਨਿੱਕੀ ਲਾਈਨ ਤੇ ਚੱਲਦਾ, ਫਿਰ ਬਿੰਗਾ ਪੈਰ ਨਹੀਂ ਕਰਦਾ, ਬਿੰਗਾ ਟੇਢਾ ਪੈਰ ਨਹੀਂ ਕਰਦਾ, ਟੇਢਾ ਨਹੀਂ ਚੱਲਦਾ। ਸੂਧੇ ਸੂਧੇ ਰੇਖ ਤੋਂ ਚਲੋ ਤੋਂ ਨਾ ਤਰ ਕੋ ਧੱਕਾ ਦੋ ਦਬਈਆ ਹੀ ਰਹੇ।
ਟੇਢੋ ਟੇਢੋ।
ਖੱਖਾ ਇਹ ਖੋੜ ਮਨ ਆਵਾ, ਖੋੜੇ ਛਾਦਨ ਜ਼ਹਿ ਦੇ ਸਤਾਵਾ। ਐਵੇਂ ਨਹੀਂ ਕਦੇ ਇੱਧਰ ਨੂੰ ਕਦੇ ਇੱਧਰ ਨੂੰ ਕਦੇ ਇੱਧਰ ਨੂੰ, ਜੇ ਐਂ ਫਿਰੀ ਜਾਵੇ ਕਿ ਖੇਤ ਵਾਹਿਆ ਜਾਊ, ਖੇਤ ਨਹੀਂ ਵਾਹੁਣ, ਬਾਟ ਜ਼ਿਆਦਾ ਪੈ ਜੂ, ਮਸਲਾ ਕੋਈ ਹੱਲ ਨਹੀਂ ਹੁਣ। ਖੇਤ ਜਦੇ ਵਾਹਿਆ ਜਾਂਦਾ ਜਦ ਖੋੜ ਚੱਲੇ। ਜੋ ਮਾਲਕ ਚਲਾਉਂਦਾ ਬੋਲ ਦੋ ਮੈਂ ਚੱਲੇ, ਜੋ ਤੂੰ ਚਲਾਏ ਤੇ ਮੈਂ ਐ ਕਹੇ।
ਚੱਲਣਾ ਸਵਾਮੀ।
ਹਾਂਜੀ,
ਖਸਮੈ ਜਾਣ ਖਿਮਾ ਕਰ ਰਹੈ, ਤੋ ਹੋਏ ਨਖਿਓ ਅਖੈ ਪਦ ਲਹੈ।
ਖਸਮੈ ਜਾਣ, ਖਸਮ ਨੂੰ ਜਾਣ ਲਵੇ, ਉਹ ਬੌਲਦ ਜਾਣ ਲਵੇ ਪਿੱਛੇ ਮੇਰੇ ਖਸਮ ਮਾਲਕ ਹੈ ਜਦੋਂ ਮੈਨੂੰ ਚਲਾ ਰਿਹਾ, ਉਹਦੀ ਰਜ਼ਾ ਅਨੁਸਾਰ ਚੱਲਣਾ, ਜਿਵੇਂ ਉਹ ਚਲਾਉਂਦਾ ਉਵੇਂ ਚੱਲੇ।
ਖਸਮੈ ਜਾਣ ਖਿਮਾ ਕਰ ਰਹੈ,
ਖਿਮਾ ਕਰ ਰਿਹਾ, ਖਿਮਾ ਹੁੰਦਾ ਆਪਣੀ ਮਰਜ਼ੀ ਨੂੰ ਤਿਆਗ ਦੇਵੇ, ਆਪਣੀ ਮਰਜ਼ੀ ਤਿਆਗਣੀ ਖਿਮਾ।
ਜੇ ਆਪਣੀ ਮਰਜ਼ੀ ਆਉਂਦੀ ਐ ਨੂੰ ਚੱਲਣਾ, ਮਾਲਕ ਕਹਿੰਦਾ ਨਹੀਂ ਐ ਨੂੰ ਚੱਲ, ਗੁੱਸਾ ਨਾ ਗੁੱਸਾ ਤਿਆਗ ਦੇਵੇ, ਵਿਰੋਧ ਤਿਆਗ ਦੇਵੇ ਮਾਲਕ ਦਾ। ਜੇ ਆਪਣੀ ਇੱਛਾ ਵਿਰੋਧ ਚ ਹੈ ਉਹਨੂੰ ਤਿਆਗ ਦੇਵੇ। ਜੇ ਮੈਂ ਸਮਝਦਾ ਵੀ ਇਹ ਠੀਕ ਨਹੀਂ ਚਲਾ ਰਿਹਾ ਮਾਲਕ, ਤਾਂ ਆਪਣੀ ਮਰਜ਼ੀ ਤਿਆਗਣੀ ਹੈ। ਨਹੀਂ ਇਹ ਠੀਕ ਚਲਾ ਰਿਹਾ, ਮੇਰੀ ਮੇਰਾ ਖਿਆਲ ਗਲਤ ਹੈ, ਆਪਣਾ ਖਿਆਲ ਤਿਆਗਣਾ, ਵਿਰੋਧ ਨਹੀਂ ਕਰਨਾ। ਉਹ ਗੁਰ ਕੇ ਭਾਣੇ ਦਾ ਵਿਰੋਧ ਨਹੀਂ ਕਰਨਾ। ਉਹ ਜੋ ਕਰ ਰਿਹਾ ਠੀਕ ਕਰ ਰਿਹਾ। ਕਈ ਵਾਰ ਸਾਨੂੰ ਚੰਗਾ ਨਹੀਂ ਲੱਗਦਾ, ਉਹ ਗੁਰ ਕੇ ਭਾਣੇ ਚੱਲਣਾ ਹੀ ਖੋੜ ਚੱਲਣਾ, ਹੋਰ ਚ ਖੋੜ ਚ ਕੀ ਚੱਲਣਾ। ਖਸਮ ਨੂੰ ਜਾਣ ਲਵੇ ਉਹਦਾ ਭਾਣਾ, ਉਹਦਾ ਭਾਣਾ, ਉਹਦੇ ਭਾਣੇ ਚੱਲਣਾ ਆਪਾਂ ਨੇ। ਜੇ ਸਾਨੂੰ ਇਹ ਲੱਗਦਾ ਵੀ ਇਹ ਭਾਣਾ ਠੀਕ ਨਹੀਂ ਅੱਜ, ਉਹ ਠੀਕ ਹੀ ਹੁੰਦਾ, ਉਹਦੇ ਵਿੱਚ ਵੀ ਕੁਝ ਕਰ ਰਿਹਾ ਹੁੰਦਾ ਉਹ, ਉਹਦੇ ਵਿੱਚ ਵੀ ਕੁਝ ਦੇਖੋ ਨਾ ਕਿੰਨਾ ਕੁਝ ਕੀਤਾ ਪਿੱਛੇ, ਆ ਸੌ ਸਾਲ ਚ ਕਿੰਨਾ ਕੁਝ ਕੀਤਾ, ਪਰ ਉਹ ਵੀ ਸਾਡੇ ਕਾਬੂ ਹੁੰਦਾ। ਜੇ ਅਸੀਂ ਉਦੋਂ ਕਾਹਲੀ ਕਰਦੇ, ਪੁੱਠੇ ਮੂੰਹ ਪਰ ਨਹੀਂ ਡਿੱਗਦੇ। ਉਹ ਕਹਿੰਦਾ ਹਾਲੇ ਚੁੱਪ ਰਹੋ ਤੁਸੀਂ, ਮੈਨੂੰ ਪਹਿਲਾਂ ਗਰਾਊਂਡ ਤਿਆਰ ਕਰ ਲੈਣ ਦਿਓ, ਪਰ ਤੁਸੀਂ ਤਾਂ ਫਿਰ ਜਾ ਕੇ ਕਬਜ਼ਾ ਹੀ ਕਰਨਾ, ਕਬਜ਼ਾ ਹੀ ਕਰਨਾ ਜਾ ਕੇ। ਇਹ ਤਾਂ ਮਰੇ ਮਰਾਏ ਨੇ ਸਭ, ਇਹ ਤਾਂ ਬਹਾਨਾ ਹੈ ਸਾਡਾ, ਤਾਂ ਉਹ ਮਰੇ ਤਾਂ ਮਾਰੇ ਤਾਂ ਸੱਚ ਨੇ ਨੇ ਸਾਰੇ ਝੂਠ। ਉਹ ਦੁਨੀਆ ਨੂੰ ਸਾਰੀ ਜਾਣਦੀ ਹੈ। ਉਹ ਬੱਚੇ ਹੀ ਛੱਡ ਗਏ, ਬੱਚੇ ਹੀ ਬਾਗੀ ਹੋ ਗਏ ਝੂਠ ਤੋਂ, ਇਹਨਾਂ ਦੇ ਤੋਂ। ਆਪ ਹੀ ਬਾਗੀ ਨੇ, ਆਪ ਕਿਹੜਾ ਬਾਗੀ ਨਹੀਂ? ਕੌਣ ਮੰਨਦਾ ਗੁਰੂ ਘਰ ਨੂੰ, ਕੌਣ ਮੰਨਦਾ Gurbani ਨੂੰ? ਜਿਹਨਾਂ ਨੇ ਲੋਕਾਂ ਨੂੰ ਕਿਹਾ ਵੀ ਬਾਣੀ ਮੰਨੀ ਨਾ ਜਾਵੇ, ਮੰਨਦੇ ਇਹ ਵੀ ਨਹੀਂ। ਪੈਰ ਕੋਲ ਤਾਂ ਆਪ ਮਾਰ ਲਿਆ। ਇਹਨਾਂ ਨੂੰ ਪਤਾ ਨਹੀਂ ਸੀ ਵੀ ਅਸੀਂ Gurbani ਦੇ ਸੱਚ ਤੋਂ ਖਿਲਾਫ ਰਹਾਂਗੇ, ਕਿੰਨਾ ਚਿਰ ਜਿਵਾਂਗੇ ਅਸੀਂ। ਇਹਨੂੰ ਪਤਾ ਨਹੀਂ ਸੀ ਇਸ ਗੱਲ ਦਾ, ਪਰ ਬੁੱਧੀ ਭ੍ਰਸ਼ਟ ਹੋ ਗਈ। ਉਹ ਸੱਚ ਨੂੰ ਛੱਡ ਕੇ ਤਾਂ ਤੁਸੀਂ ਬਚੇ ਨਹੀਂ ਸਕਦੇ। ਕੈ ਦਿਨ ਦੀ ਜ਼ਿੰਦਗੀ ਰਹਿ ਜੂ ਤੁਹਾਡੀ। ਆ ਦੂਜੇ ਇਸਲਾਮ ਵਾਲਿਆਂ ਨੇ ਢਾਹ ਲਏ ਇਹ। ਇਸਲਾਮ ਵਾਲਿਆਂ ਇਸਲਾਮ ਵਾਲਿਆਂ ਨੇ ਆਪਣਾ ਸੱਚ ਛੱਡਿਆ ਨਹੀਂ, ਚਾਹੇ ਉਹਨਾਂ ਕੋਲ ਅਧੂਰਾ ਸੀ, ਇਹਨਾਂ ਨੇ ਸੱਚ ਰੱਖਿਆ ਨਹੀਂ। ਉਹ ਇਸਲਾਮ ਵਾਲੇ ਤਾਂ ਹੀ ਫਿਰਦੇ ਥਾਪੀਆਂ ਮਾਰਦੇ ਹੋ ਵੀ ਸਾਡਾ ਜਵਾਬ ਦਿਓ। ਉਹਦਾ ਕੇਰਲਾ ਵਾਲਾ ਆਇਆ ਸੀ Anandpur Sahib, ਆਪਾਂ ਨੂੰ ਮਿਲਿਆ, ਉਹਨੂੰ ਦੇਖ ਕੇ ਲੁਕਦੇ ਕਿਉਂ ਸੀ ਇਸਲਾਮ ਵਾਲਿਆਂ ਤੋਂ? ਇਹ ਤਾਂ ਲੁਕਦੇ ਸੀ, ਸੱਚ ਛੱਡਤਾ ਆਪਣਾ। ਉਹਨਾਂ ਨੇ ਆਪਣਾ ਸੱਚ ਛੱਡਿਆ ਨਹੀਂ, ਹਾਲਾਂਕਿ ਉਹਨਾਂ ਕੋਲ ਅੱਧਾ ਸੱਚ ਹੈ, ਅੱਧਾ ਹੀ ਨਹੀਂ ਛੱਡਿਆ ਉਹਨਾਂ ਨੇ। ਇਹਨਾਂ ਕੋਲ ਪੂਰਾ ਸੱਚ ਹੈ, ਸਾਰਾ ਹੀ ਛੱਡਤਾ। ਹੁਣ ਲੁਕਦੇ ਫਿਰਦੇ ਨੇ ਉਹਨਾਂ ਤੋਂ, ਲੁਕਣਾ ਹੀ ਸੀ ਇਹਨਾਂ ਨੇ। ਮਾਇਆ ਫੜ ਲਈ, ਸੱਚ ਛੱਡਤਾ। ਮਾਇਆ ਤਾਂ ਜ਼ਰੂਰ ਫੜ ਲਈ, ਮਾਇਆ ਤਾਂ ਉਹ ਮਾਇਆ ਹੀ ਇਹਨਾਂ ਦਾ ਕਬਰ ਬਣ ਗਈ। ਮਾਇਆ ਨੇ ਕਬਰ ਪੁੱਟਤੀ ਇਹਨਾਂ ਦੀ, ਕਬਰ 'ਚ ਲੈ ਗਈ ਤੂੰ ਕੇ।
ਮਾਇਆ ਕਬਰੇ ਹੁੰਦੀ ਹੈ, ਕਬਰਾਂ ਵਰਗੀ ਉਹਨਾਂ ਨੇ ਬਣਾਈ, ਉਹ ਤਾਂ ਗੋਲਕ ਬਣਾਤੀ ਥੱਲੇ ਕਮਰੇ ਦਾ ਕਮਰਾ, ਕਮਰਿਆਂ ਦੀਆਂ ਗੋਲਕਾਂ ਬਣਾਈਆਂ ਨੇ ਤੁਸੀਂ, ਉੱਪਰੋਂ ਮਾਇਆ ਪੈਂਦੀ ਹੈ, ਥੱਲੇ ਕਮਰਾ ਭਰ ਗਿਆ। ਗੋਲਕ ਐਡੀ ਕਿਵੇਂ ਬਣਾਉਂਦੇ ਤਿੰਨ ਸੌ ਸਾਲਾਂ ਤੇ? ਉਹ ਮਾਇਆ ਦੀ ਕਬਰ 'ਚ ਸਾਰੇ ਦਫਨ ਹੋ ਗਏ, ਮਾਇਆ ਦੀ ਕਬਰ ਜਾ ਵੜੇ ਸਾਰੇ। ਸੱਪ ਹੁੰਦਾ ਕਬਰ 'ਚ ਰਹਿੰਦਾ ਹਮੇਸ਼ਾ, ਧਰਤੀ 'ਚ ਰਹਿੰਦਾ। ਧਰਤੀ 'ਚ ਕੌਣ ਰਹਿੰਦਾ? ਸੱਪ ਰਹਿੰਦਾ ਨਾ, ਮਾਇਆ ਧਰਤੀ 'ਚ ਰਹਿੰਦਾ, ਧਰਤੀ ਕਬਰੇ ਹੁੰਦੀ ਹੈ। ਹਾਂ, ਔਰ ਲੁਕਦਾ ਰਹਿੰਦਾ ਸੱਪ ਸਾਰੀ ਜ਼ਿੰਦਗੀ।
ਖਸਮੈ ਜਾਣ
ਮਾਇਆ ਧਾਰੀ ਹਮੇਸ਼ਾ ਲੁਕਦੇ ਰਹਿੰਦੇ ਨੇ, ਮੈਦਾਨ 'ਚ ਨਹੀਂ ਆਉਂਦੇ। ਕੋਈ ਜਵਾਬ ਤਾਂ ਹੈ ਨਹੀਂ ਕੋਈ, ਝੂਠੇ ਨੇ, ਕਪਟੀ ਨੇ। ਹਾਂਜੀ,
ਖਸਮੈ ਜਾਣ ਖਿਮਾ ਕਰ ਰਹੈ, ਤੋ ਹੋਏ ਨਖਿਆਉ ਅਖੈ ਪਦ ਲਹੈ।
ਜਿਹੜਾ ਪਿੱਛੇ ਹਾਲੀ ਨੂੰ ਜਾਣਦਾ ਹੈ, ਬਲਦ ਵੀ ਮੇਰੇ ਪਿੱਛੇ ਖਸਮ ਹੈ, ਡੰਡਾ ਲੈ ਕੇ ਜੋਤ ਰਿਹਾ, ਤੇ ਉਹ ਤਾਂ ਆਪੇ ਚੱਲੂਗਾ, ਉਹਨੂੰ ਪਤਾ ਵੀ ਇੰਨੀ ਡਾਂਗ ਨਹੀਂ ਪਿੱਛੇ ਉਹਦੇ ਕੋਲ, ਉਹਨੂੰ ਚਲਾਉਣਾ ਆਉਂਦਾ। ਉਹ ਜਿਹੜਾ ਸਿਆਣਾ ਉਹ ਖਸਮ ਨੂੰ ਜਾਣ ਕੇ ਆਪਣਾ ਮਨ ਮਾਰ ਕੇ ਚੱਲਦਾ, ਖਸਮ ਦੇ ਅਨੁਸਾਰ ਚੱਲਦਾ। ਜਿਹੜਾ ਨਹੀਂ ਚੱਲਦਾ ਉਹ ਡੰਡੇ ਵੀ ਖਾਂਦਾ, ਚੱਲਣਾ ਉਹਨੂੰ ਵੀ ਪੈਂਦਾ, ਉਹਨੂੰ ਛਿੱਤਰ ਖਾ ਕੇ ਚੱਲਣਾ ਪੈਂਦਾ। ਤੇ ਉਹ ਜਿਹੜਾ ਚੱਲਦਾ ਖੁਸ਼ੀ ਨਾਲ, ਉਹਨੂੰ ਫਿਰ ਥਾਪੀ ਵੀ ਦਿੰਦਾ ਮਾਲਕ। ਮਾਲਕ ਉਹਨੂੰ ਜਦ ਦਮ ਦਵਾਉਂਦਾ ਥਾਪੀ ਦਿੰਦਾ, ਉਹਦੇ ਨਾਲ ਪ੍ਰੇਮ ਵੀ ਕਰਦਾ। ਦੂਏ ਦੇ ਛਿੱਤਰ ਵੀ ਪੈਂਦੇ ਨੇ, ਚਲਾਉਂਦਾ ਵੀ ਹੈ, ਮਾਲਕ ਵੀ ਦੁਖੀ ਹੈ, ਇਹ ਦੁਖੀ ਕਰਦਾ ਇਹਨੂੰ ਮੈਨੂੰ। ਚੱਲਦਾ ਹੈ, ਮਾਲਕ ਨੂੰ ਵੀ ਤੰਗ ਕਰਦਾ, ਆਪ ਵੀ ਤੰਗ ਹੁੰਦਾ। ਭਾਣਾ ਨਾ ਮੰਨਣ ਵਾਲੇ ਮਾਲਕ ਨੂੰ ਵੀ ਤੰਗ ਕਰਦੇ ਨੇ, ਆਪ ਵੀ ਤੰਗ ਰਹਿੰਦੇ। ਹਾਂਜੀ,
ਤੋ ਹੋਏ ਨਖਿਆਉ ਅਖੈ ਪਦ ਲਹੈ।
ਜਿਹੜਾ ਖਸਮ ਨੂੰ ਜਾਣ ਲੈਂਦਾ, ਆਪਣਾ ਮਨ ਮਾਰ ਕੇ ਚੱਲਦਾ, ਉਹ ਨਖਿਆਓ ਹੋ ਜਾਂਦਾ।
ਤੋ ਹੋਏ ਨਖਿਆਉ
ਨਖਿਆਓ ਕੀ ਹੁੰਦਾ? ਉਹ ਉਹਦੀ ਬੁੱਧੀ ਘਟਦੀ ਉਹ ਨਹੀਂ ਕਦੇ, ਵੱਧਦੀ ਹੋ ਰਹਿੰਦੀ। ਜਿੰਨਾ ਉਹਨੇ ਗਿਆਨ ਲੈ ਲਿਆ ਉਹ ਘਟਦਾ ਹੀ ਨਹੀਂ, ਖਰਦਾ ਨਹੀਂ ਹੈ ਉਹਦਾ ਗਿਆਨ। ਨਖਿਆਓ ਅਖੈ ਬਦਲ ਹੈ, ਅਖਰ ਅਖੈ ਤੋਂ ਆਇਆ ਹੋਇਆ ਅਖਰ ਲਫ਼ਜ਼, ਅਖੈ ਅਖੈ ਤੋਂ ਅਖਰ ਬਣਿਆ ਹੋਇਆ ਉਹ ਅਖਰ ਅਖੈ ਹੈ, ਜੋ ਕਸ਼ੈ ਨਹੀਂ ਹੁੰਦਾ।
ਅਖੈ ਅਖੈ ਪਦ ਲਹੈ। ਅਖਾਰਾ ਜਿਹੜਾ ਖੜਦਾ ਅਖੈ ਪਦ।
ਕਸ਼ੈ ਹੁੰਦਾ ਘਟ ਜਾਣਾ, ਪੁਰਾਣਾ ਹੋ ਜਾਣਾ। ਅਖੈ ਹੁੰਦਾ ਜਿਹੜਾ ਪੁਰਾਣਾ ਹੀ ਨਹੀਂ ਹੁੰਦਾ ਗਿਆਨ ਉਹਦਾ, ਨਿਖਰਦਾ ਹੀ ਹੈ ਦਿਨ ਪਰ ਦਿਨ, ਦਿਨ ਪਰ ਦਿਨ ਉਹਦੇ ਵਿੱਚ ਨਿਖਾਰ ਤਾਂ ਆਉਂਦਾ ਗਿਆਨ ਦੇ ਵਿੱਚ।
ਇੰਪਰੂਵ ਤਾਂ ਹੁੰਦਾ ਉਹ ਗਿਆਨ, ਘਟਦਾ ਨਹੀਂ ਹੈ, ਪੁਰਾਣਾ ਨਹੀਂ ਹੁੰਦਾ, ਸਗੋਂ ਨੀਤ ਨਵਾਂ ਹੁੰਦਾ। ਨੀਤ ਨਵਾਂ ਕਿਵੇਂ ਹੁੰਦਾ? ਨਿਖਾਰ ਜ਼ਿਆਦਾ ਹੁੰਦਾ, ਨੀਤ ਨਵਾਂ ਨਿਖਾਰ ਦਾ ਨਾਮ। ਨਿਖਰ ਕੇ ਗੱਲ ਹੋਰ ਵਧੀਆ ਸਾਹਮਣੇ ਆਉਂਦੀ ਹੈ ਜਦ ਉਹਨੂੰ ਨਿਖਾਰ ਨੂੰ ਨਵਾਂ ਨਿਖਾਰ ਕਰਕੇ ਨੂੰ ਆਪਾਂ ਕਹਿੰਦੇ ਕੱਪੜਾ ਲੱਗ ਗਿਆ ਤਾਂ ਨਵਾਂ ਹੀ ਲੱਗਦਾ ਕੱਪੜਾ, ਪੂਰਾ ਸਾਬਣ ਲੱਗ ਗਿਆ, ਵਧੀਆ ਸਾਬਣ ਸੀ, ਦੋ ਵਾਰ ਲਾਇਆ ਇਹ ਤਾਂ ਨਵੇਂ ਵਰਗਾ ਹੋ ਗਿਆ।
ਨਵਾਂ ਨਿਖਾਰ।